ਕਿਸਾਨ ਭਰਾਵੋ, ਇਹ ਪਨੀਰੀ ਆਪਾਂ ਨੇ ਬੀਜੀ ਤੀ, ਬਿਲਕੁਲ ਇਹ ਖੜ੍ਹ ਚੁੱਕੀ ਤੀ, ਪੀਲੀ ਪੈ ਚੁੱਕੀ ਤੀ। ਅਤੇ ਆਹ ਦੋਨੇ ਜਿਹੜੇ ਜਿੰਕ ਨੇ, ਪਾਊਡਰ ਨੇ, ਇਹ ਦੋਨੇ ਆਪਾਂ ਨੇ ਇਹਦੇ ਵਿੱਚ ਇਸਤੇਮਾਲ ਕਰੇ ਨੇ, ਇਹਦੇ ਵਿੱਚ ਸੁੱਟੇ ਨੇ ਯੂਰੀਏ ਰੇਹ ਦੇ ਵਿੱਚ ਰਲਾ ਕੇ। ਇਹ ਭਰਾਵੋ ਅੱਜ ਦੋ ਦਿਨ ਹੋਏ ਨੇ ਇਹਨੂੰ ਸਿੱਟੇ ਨੂੰ, ਪਰ ਬਹੁਤ ਵਧੀਆ ਰਿਜ਼ਲਟ ਇਹਨੇ ਪਨੀਰੀ ਦਾ ਰਿਜ਼ਲਟ ਆਏਗਾ। ਦੇਖੋ, ਬਿਲਕੁਲ ਐਨ ਕਾਲੀ ਪਨੀਰੀ ਆ, ਬਿਲਕੁਲ ਵਧੀਆ ਰਿਜ਼ਲਟ ਇਹਦਾ ਭਰਾਵੋ ਹੈ ਦੋਨਾਂ ਦਾ। ਤਾਂ ਕਿ ਜੇ ਕਿਸੇ ਕਿਸਾਨ ਭਰਾ ਦੀ ਪਨੀਰੀ ਨਹੀਂ ਚੱਲ ਰਹੀ, ਪੀਲੀ ਪੈ ਰਹੀ ਆ, ਗਰੋਥ ਨਹੀਂ ਕਰ ਰਹੀ, ਤਾਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਆਹ ਦੋਨੇ ਤੁਹਾਡੇ ਸਾਹਮਣੇ ਦਿਸ ਰਹੇ ਨੇ, ਇਹਨਾਂ ਦਾ ਇਸਤੇਮਾਲ ਕਰੋ ਤਾਂ ਕਿ ਯੂਰੀਏ ਰੇਹ ਦੇ ਵਿੱਚ ਰਲਾ ਕੇ, ਤਾਂ ਤੁਹਾਡੀ ਪਨੀਰੀ ਦਾ ਵਧੀਆ ਰਿਜ਼ਲਟ ਹੋਊਗਾ ਭਰਾਵੋ। ਇਹ ਤੁਹਾਨੂੰ ਮੈਂ ਤਾਂ ਦਿਖਾ ਰਿਹਾ ਵੀ ਕਿਸੇ ਕਿਸਾਨ ਭਰਾ ਦੀ ਪਨੀਰੀ ਨਹੀਂ ਚੱਲ ਰਹੀ, ਪੀਲੀ ਪੈ ਰਹੀ ਆ ਜਾਂ ਮੱਚਦੀ ਆ, ਕੁਛ ਵੀ ਆ, ਤਾਂ ਇਹਦਾ ਇਸਤੇਮਾਲ ਜ਼ਰੂਰ ਕਰੋ। ਮੈਂ ਤਜਰਬਾ ਕਰਿਆ ਭਰਾਵੋ, ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਕਿਉਂਕਿ ਕਈ ਵੀਰ ਭਰਾਵਾਂ ਦੀ ਪਨੀਰੀ ਮਹਿੰਗੀ ਮਿਲੀ ਆ ਭਰਾਵੋ ਆਪਾਂ ਨੂੰ, ਘੱਟੋ ਘੱਟ ਸੌ ਡੇਢ ਸੌ ਤੋਂ ਘੱਟ ਤਾਂ ਕਿਸੇ ਨੂੰ ਵੀ ਕੋਈ ਬੀਜ ਨਹੀਂ ਮਿਲਿਆ ਜੀਰੀ ਦਾ, ਕਿਉਂਕਿ ਉਹ ਤੋਂ ਆਪਾਂ ਧਿਆਨ ਨਹੀਂ ਕਰਦੇ ਗੱਲਾਂ ਦਾ। ਜੇ ਆਪਾਂ ਤੋਂ ਆਪ ਨਹੀਂ ਝਾੜੀ ਜਾਂਦੀ ਬੀਜ ਵਾਸਤੇ, ਤਾਂ ਦੋ ਦਿਹਾੜੀਏ ਲਾ ਕੇ ਝਾੜ ਲਿਆ ਕਰੋ ਭਰਾਵੋ। ਸਾਰੇ ਬੀਜ ਆਪਦੇ ਲਵੇ ਰੱਖਿਆ ਕਰੋ ਜਿੰਨੀ ਲੋੜ ਮੁਤਾਬਕ, ਤਾਂ ਕਿ ਆਪਣੀ ਜਿਹੜੀ ਲੁੱਟ ਆਈ ਤੀ ਇਹਨਾਂ ਜੀਰੀਆਂ ਦੇ, ਝੋਨੇ ਦੇ ਬੀਜ ਦੇ ਵਿੱਚੋਂ ਹੋਈ ਆ, ਉਹ ਕਿਤੇ ਨਹੀਂ ਹੋਣੀ ਭਰਾਵੋ। ਤਿੰਨ ਤਿੰਨ ਚਾਰ ਚਾਰ ਸੌ ਰੁਪਏ ਕਿੱਲੋ ਇਹ ਬੀਜ ਮਿਲੇਗਾ। ਹੁਣ ਵੀ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜੇ ਕਿਸੇ ਦੀ ਪਨੀਰੀ ਨਹੀਂ ਚੱਲਦੀ ਤਾਂ ਦੋਨੇ ਤੁਹਾਨੂੰ ਪੁੜੀਆਂ ਦਿਖਾ ਰਿਹਾ ਮੈਂ ਸਕਰੀਨ ਦੇ ਉੱਪਰ, ਇਹ ਜ਼ਰੂਰ ਯੂਰੀਏ ਰੇਹ ਦੇ ਵਿੱਚ ਰਲਾ ਕੇ ਪਾਓ ਭਰਾਵੋ। ਆਹ ਆਪਣੀ ਪਨੀਰੀ ਦਾ ਰਿਜ਼ਲਟ ਦੇਖੋ, ਬਿਲਕੁਲ ਪੀਲੀ ਖੜ੍ਹੀ ਤੀ, ਅੱਜ ਦੋ ਦਿਨ ਹੋਏ ਨੇ ਪਾਏ ਨੂੰ, ਅੱਜ ਤੀਜਾ ਦਿਨ ਆ, ਇਹਦਾ ਕਿੰਨਾ ਵਧੀਆ ਰਿਜ਼ਲਟ ਆ ਭਰਾਵੋ। ਇਹ ਜਾਣਕਾਰੀ ਦਿੱਤੀ ਆ ਭਰਾਵੋ ਤੁਹਾਨੂੰ, ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤਾਂ ਕਿ ਸਾਰੇ ਕਿਸਾਨ ਭਰਾ ਆਪਦੀ ਪਨੀਰੀ ਸਹੀ ਟਾਈਮ ਤਿਆਰ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।